ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਗਿੱਦੜਬਾਹੇ ਹਲਕੇ ਦੀ ਸੰਗਤ ਦਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਦਾ, ਸੀਨੀਅਰ ਅਕਾਲੀ ਲੀਡਰ ਸਾਹਿਬਾਨਾਂ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ। ਕੋਟਨ ਕੋਟ ਅਲਫਾਜ਼ ਵੀ ਤੁਹਾਡੇ ਪਿਆਰ ਦੇ ਅੱਗੇ ਛੋਟਾ ਰਹਿ ਜਾਂਦਾ, ਜੋ ਤੁਸੀਂ ਇੱਜ਼ਤ, ਮਾਣ, ਸਤਿਕਾਰ ਕੱਲ੍ਹ ਦਿੱਤਾ, ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਆਪਣੇ ਹਲਕੇ ਦੀ ਇਕਜੁੱਟਤਾ ਦਾ ਆਪਾਂ ਸਬੂਤ ਦਿੱਤਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਆਓ ਭਗਤ ਕੀਤੀ, ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਰਹਿਣ ਦਾ ਇੱਕ ਬਹੁਤ ਵੱਡਾ ਆਪਾਂ ਹੁਲਾਰਾ ਦਿੱਤਾ ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਮੈਸੇਜ ਦਿੱਤਾ ਵੀ ਤੁਸੀਂ ਅੱਗੇ ਹੋ ਕੇ, ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ, ਪੰਜਾਬ ਦੀ ਲੜਾਈ ਲੜੋ, ਅਸੀਂ ਤੁਹਾਡੇ ਨਾਲ ਆ। ਉਹਦੇ ਵਾਸਤੇ ਮੈਂ ਹਮੇਸ਼ਾ ਤੁਹਾਡਾ ਰਿਣੀ ਰਹੂੰਗਾ। ਸਾਰਿਆਂ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ, ਜਿੰਨੀ ਵੀ ਸੰਗਤ ਸਾਰੇ ਨਗਰਾਂ ਤੋਂ ਇਕੱਠੀ ਹੋ ਕੇ ਆਪਾਂ ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਲ ਹੋਈ ਸੀ, ਸਾਰਿਆਂ ਦਾ ਮੈਂ ਹੱਥ ਬੰਨ੍ਹ ਕੇ, ਸਿਰ ਝੁਕਾ ਕੇ ਤੁਹਾਡੇ ਚਰਨਾਂ 'ਚ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।